ਸਤਿ ਸ਼੍ਰੀ ਅਕਾਲ ਜੀ। ਕੋਈ ਟਾਈਮ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ, ਜਿਹੜੇ ਕਿ ਆ ਅਮਰੂਦ ਜਾਂ ਕੋਈ ਹੋਰ ਫਲਾਂ ਦੇ ਬੂਟੇ ਕਾਣੇ ਹੋ ਜਾਂਦੇ ਸੀ, ਤੇ ਇੱਕ ਆਪਾਂ ਫਾਰਮੂਲਾ ਵਰਤਿਆ ਸੀਗਾ, ਜਿਹੜਾ ਤੁਸੀਂ ਵੇਖ ਸਕਦੇ ਸਾਹਮਣੇ ਕਿ ਇਸ ਬੋਤਲ ਦੇ ਵਿੱਚ ਆਪਾਂ ਪਾਣੀ ਦੇ ਵਿੱਚ ਗੁੜ ਘੋਲ ਕੇ ਪਾਇਆ ਸੀ। ਲੱਸੀ ਦੇ ਵਿੱਚ ਵੀ ਗੁੜ ਘੋਲ ਕੇ ਪਾ ਸਕਦੇ ਆ। ਤੇ ਇਹਦਾ ਰਿਜ਼ਲਟ ਅੱਜ ਤੁਹਾਨੂੰ ਦਿਖਾਉਣੇ ਆ। ਇਹ ਉੱਚਾ ਕੁਝ ਜ਼ਿਆਦਾ ਤੇ ਆ ਮੱਖੀਆਂ ਤੁਸੀਂ ਵੇਖੋ, ਕੁਝ ਕੁ ਮੱਖੀਆਂ ਵਿੱਚ ਹੈਗੀਆਂ। ਤੇ ਅਮਰੂਦ ਲੱਗੇ ਹੋਏ ਨੇ। ਆ ਦੇਖੋ, ਕੁਝ ਕੱਚੇ ਆ ਤੇ ਪੱਕੇ ਵੀ ਤੁਹਾਨੂੰ ਦਿਖਾਉਣੇ ਆ। ਉਹ ਹੈਗੇ ਆ ਜੀ ਉੱਪਰ। ਆਪਾਂ ਇੱਥੇ ਬਰਾਂਡੇ ਚੜ੍ਹ ਕੇ ਉੱਪਰ ਤੁਹਾਨੂੰ ਦਿਖਾਉਣੇ ਆ, ਇੱਥੋਂ ਤਾਂ ਪਤਾ ਨਹੀਂ ਲੱਗਣਾ। ਆਪਾਂ ਹੁਣ ਆ ਗਏ ਆ ਉੱਪਰ ਤੇ ਅੱਜ ਤੁਹਾਨੂੰ ਰਿਜ਼ਲਟ ਦਿਖਾਉਣਾ ਹੈ। ਅਮਰੂਦ ਦੇਖੋ ਕਿੱਡੇ ਕਿੱਡੇ ਹੋ ਗਏ ਆ ਤੇ ਬਿਲਕੁਲ ਵਧੀਆ। ਤੇ ਹੁਣ ਤੁਹਾਨੂੰ ਦਿਖਾਉਣੇ ਆ ਪੱਕੇ ਅਮਰੂਦ। ਆਹ ਦੇਖੋ ਅਮਰੂਦ, ਅਮਰੂਦਾਂ ਦਾ ਸਾਈਜ਼ ਦੇਖੋ। ਆਹ ਹੁਣੇ ਤਾਜ਼ਾ ਤੋੜਿਆ ਇੱਕ ਹੋਰ, ਤੇ ਆਹ ਹਲੇ ਪੱਕਾ ਨਹੀਂਗਾ। ਤੇ ਇਹਨਾਂ ਨੂੰ ਅੱਜ ਕਰਾਂਗੇ ਚੈੱਕ। ਇੱਕ ਹੋਰ ਆਪਾਂ ਦੇਖਿਆ ਸੀ ਪੱਕਾ ਅਮਰੂਦ, ਆਹ ਦੇਖੋ, ਇਹ ਵੀ ਪੱਕਾ ਹੈ, ਇਹ ਵੀ ਤੋੜਦੇ ਆ। ਪਹਿਲਾਂ ਨਿੱਕੇ ਜਿਹੇ ਅਮਰੂਦ ਹੀ ਪੱਕ ਜਾਂਦੇ ਸੀ ਤੇ ਕਾਣੇ ਹੋ ਜਾਂਦੇ ਸੀਗੇ। ਹੁਣ ਤੁਸੀਂ ਅਮਰੂਦਾਂ ਦਾ ਸਾਈਜ਼ ਵੇਖੋ। ਤਿੰਨ ਅਮਰੂਦ ਆਪਾਂ ਤੋੜੇ ਆ ਤੇ ਬਾਕੀ ਕਈ ਵਾਰ ਨਹੀਂ ਪਤਾ ਲੱਗਦਾ ਉੱਪਰ। ਤੇ ਹੁਣ ਇਹਨਾਂ ਨੂੰ ਆਪਾਂ ਕਰਦੇ ਆਂ ਚੈੱਕ ਕਿ ਕਾਣੇ ਹੈਗੇ ਜਾਂ ਨਹੀਂ। ਆਪਣਾ ਫਾਰਮੂਲਾ ਪਤਾ ਲੱਗ ਜੂਗਾ ਕਿ ਫਾਰਮੂਲਾ ਆਪਣਾ ਕਾਮਯਾਬ ਹੋਇਆ ਜਾਂ ਫੇਲ। ਬਾਕੀ ਲੱਗਦਾ ਪਾਸ ਹੀ ਆ। ਆਹ ਤਿੰਨ ਅਮਰੂਦ ਆਪਾਂ ਤੋੜੇ ਸੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਚੈੱਕ ਕਰਦੇ ਆ ਕਿ ਕਾਣੇ ਹੈਗੇ ਜਾਂ ਨਹੀਂ ਹੈਗੇ। ਉਹ ਜ਼ਿਆਦਾ ਪੱਕੇ ਆ, ਇਹ ਥੋੜ੍ਹਾ ਜਿਹਾ ਠੀਕ ਲੱਗਦਾ। ਇਹਨੂੰ ਕਰਦੇ ਚੈੱਕ ਕਿਉਂਕਿ ਉਹ ਆਪਾਂ ਖਾਣੇ ਨਹੀਂ। ਇਹਨੂੰ ਵੱਢ ਟੋਕਾ ਅੱਜ ਕਰਦੇ ਆਂ ਜੀ। ਆਹ ਤੁਸੀਂ ਕਰੋ ਚੈੱਕ, ਇੱਥੇ ਥੋੜ੍ਹਾ ਜਿਹਾ ਹੈਗਾ, ਆਹ ਲੱਗਦਾ ਥੋੜ੍ਹਾ ਜਿਹਾ ਜਿਵੇਂ ਕੀੜੀ ਜਾਂ ਕੁਝ ਵੈਸੇ ਜ਼ਿਆਦਾ ਪੱਕ ਗਿਆ। ਬਾਕੀ ਅਮਰੂਦਾਂ ਦਾ ਸਾਈਜ਼ ਵੀ ਬਹੁਤ ਵਧੀਆ ਤੇ ਟੇਸਟੀ ਤਾਂ ਇੱਕ ਪਹਿਲਾਂ ਵੀ ਆਪਾਂ ਅਮਰੂਦ ਖਾਧਾ ਹੈ, ਟੇਸਟ ਤਾਂ ਹੈਗਾ ਬਹੁਤ ਵਧੀਆ ਇਹਦਾ। ਚੈੱਕ ਕਰੋ ਜੀ।
ਬਹੁਤ ਵਧੀਆ ਕੁਆਲਿਟੀ। ਆਪਣਾ ਫਾਰਮੂਲਾ ਬਿਲਕੁਲ ਬਹੁਤ ਵਧੀਆ ਕਾਮਯਾਬ ਹੈ। ਹੁਣ ਜਿਨ੍ਹਾਂ ਦੇ ਵੀ ਅਮਰੂਦ ਕਾਣੇ ਹੋਣ ਤੇ ਮੇਰਾ ਵੀਰ ਪਾਣੀ ਦੇ ਵਿੱਚ ਗੁੜ ਘੋਲ ਲਓ ਜਾਂ ਲੱਸੀ ਦੇ ਵਿੱਚ ਗੁੜ ਘੋਲ ਕੇ ਇਦਾਂ ਬੋਤਲ ਦੇ ਵਿੱਚ ਸ਼ੇਕ ਕਰਕੇ ਤੇ ਟੰਗ ਦਿਓ ਜਾਂ ਨੀਚੇ ਰੱਖ ਦਿਓ ਤੇ ਫਾਰਮੂਲਾ ਕਾਮਯਾਬ ਆ ਜੀ। ਤੇ ਮਿੱਠੇ ਮਿੱਠੇ ਅਮਰੂਦ ਖਾਓ।